ਮੈਂ ਲੱਖ ਅਪਰਾਧੀ ਹਾਂ, ਤੂੰ ਹੈ ਬਖਸ਼ੰਦ ਪਿਤਾ। ਲੱਖਾਂ ਨੂੰ ਤਾਰ ਦੇਵੇ, ਭਾਵੇਂ ਨਾ ਮੈਂ ਪਿਤਾ। ਮੈਂ ਲੱਖ ਅਪਰਾਧੀ ਹਾਂ, ਤੂੰ ਹੈ ਬਖਸ਼ੰਦ ਪਿਤਾ। ਲੱਖਾਂ ਨੂੰ ਤਾਰ ਦੇਵੇ, ਭਾਵੇਂ ਨਾ ਮੈਂ ਪਿਤਾ। ਲੱਖ ਭੁੱਲਾਂ ਬਖਸ਼ ਦਵਾ, ਫਿਰ ਗਲ ਲਗਾ ਲੈਣਾ। ਜਨਮਾਂ ਦਿਆਂ ਵਿਛੜਿਆਂ ਨੂੰ ਚਰਨਾਂ ਨਾਲ ਲਾ ਲੈਣਾ। ਜਨਮਾਂ ਦਿਆਂ ਵਿਛੜਿਆਂ ਨੂੰ ਚਰਨਾਂ ਨਾਲ ਲਾ ਲੈਣਾ। ਮਤ ਹੀ ਨਿਮਾਣਾ ਤੇ ਜਾ ਨਾ ਕੋਈ ਸਾਰ ਨਹੀਂ। ਇੱਕ ਤੇਰੀ ਮਿਹਰ ਬਿਨਾਂ ਕਦੇ ਲੱਗਣੀ ਪਾਰ ਨਹੀਂ। ਮਤ ਹੀ ਨਿਮਾਣਾ ਤੇ ਜਾ ਨਾ ਕੋਈ ਸਾਰ ਨਹੀਂ। ਇੱਕ ਤੇਰੀ ਮਿਹਰ ਬਿਨਾਂ ਕਦੇ ਲੱਗਣੀ ਪਾਰ ਨਹੀਂ। ਘੇਰਿਆ ਪੰਜ ਚੋਰਾਂ ਨੇ ਸਤਿਗੁਰੂ ਛਡਾ ਲੈਣਾ। ਜਨਮਾਂ ਦਿਆਂ ਵਿਛੜਿਆਂ ਨੂੰ ਚਰਨਾਂ ਨਾਲ ਲਾ ਲੈਣਾ। ਜਨਮਾਂ ਦਿਆਂ ਵਿਛੜਿਆਂ ਨੂੰ ਚਰਨਾਂ ਨਾਲ ਲਾ ਲੈਣਾ। ਘਟ ਘਟ ਵਿੱਚ ਵਸਦਾ ਏ ਕੋਈ ਲੱਗਦਾ ਭੇਦ ਨਹੀਂ। ਤੈਨੂੰ ਭੁੱਲ ਸਕਿਆ ਨਾ, ਉਹ ਜੀ ਕਰੇ ਫੇਰ ਨਹੀਂ। ਘਟ ਘਟ ਵਿੱਚ ਵਸਦਾ ਏ, ਲੱਗਦਾ ਕੋਈ ਭੇਤ ਨਹੀਂ। ਤੈਨੂੰ ਭੁੱਲ ਸਕਿਆ ਨਾ, ਉਹ ਜੀ ਦਰ ਭੇਤ ਨਹੀਂ। ਕਰੋ ਰਵਿਦਾਸ ਜੀ ਤੇ ਤੇਰਾ ਦਸਦਾ ਲੈਣਾ, ਜਨਮਾਂ ਦੇ ਵਿਛੜਿਆਂ ਨੂੰ ਚਰਨਾਂ ਨਾਲ ਲਾ ਲੈਣਾ। ਜਨਮਾਂ ਦੇ ਵਿਛੜਿਆਂ ਨੂੰ ਚਰਨਾਂ ਨਾਲ ਲਾ ਲੈਣਾ। ਜਨਮਾਂ ਦੇ ਵਿਛੜਿਆਂ ਨੂੰ ਚਰਨਾਂ ਨਾਲ ਲਾ ਲੈਣਾ।
ਬਹੁਤ ਜਨਮ ਵਿਚਰੇ ਤੇ ਮਾਧੋ, ਇਹ ਜਨਮ ਤੁਮਾਰੇ ਲੇਖੈ, ਕਹੈ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੈ।
ਅੰਦਰ ਆ ਇੱਕ ਵਾਰੀ। ਓਏ ਕਿੱਥੇ ਆ?
ਕਹਿੰਦੇ ਕਈ ਜਨਮ ਕੋਈ ਕੀਟ ਪਤੰਗਾ, ਕਈ ਜਨਮ ਗਜ ਮੀਨ ਕਰੰਗਾ।
ਹੈਂ?
ਕਹਿੰਦੇ ਕਈ ਜਨਮ ਦੇ ਵਿੱਚ ਕੀੜੀ ਦੀ ਜੂਨ, ਹਾਥੀ ਦੀ ਜੂਨ, ਗਜ ਕਹਿੰਦੇ ਨੇ ਹਾਥੀ ਨੂੰ, ਕਹਿੰਦੇ ਸੱਪ ਦੀ ਜੂਨ, ਕੀੜੀ ਦੀ ਜੂਨ, ਮੱਖੀ ਦੀ ਜੂਨ, ਪੰਛੀਆਂ ਦੀ ਜੂਨ, ਹੋਰ ਜੀਵ ਜੰਤੂਆਂ ਦੀ ਜੀਵਨ ਤੋਂ ਬਾਅਦ ਅਨੇਕਾਂ ਤਰ੍ਹਾਂ ਦਾ ਜੀਵਨ ਗੁਜ਼ਾਰਨ ਤੋਂ ਬਾਅਦ ਆਖਰਕਾਰ ਇਹ ਮਨੁੱਖਾ ਜਨਮ ਮਿਲਿਆ। ਤੇ ਇਸ ਮਨੁੱਖਾ ਜਨਮ ਦੇ ਵਿੱਚ ਸਤਿਗੁਰੂ ਜੀ ਨੇ ਸਾਨੂੰ ਕਿਹਾ ਕਿ ਇਸ ਸੰਸਾਰ ਦੇ ਵਿੱਚ, ਇਸ ਜਲ ਦੇ ਵਿੱਚ, ਇਸ ਥਲ ਦੇ ਉੱਤੇ ਕਰੋੜਾਂ ਜਨਮਾਂ ਤੋਂ ਬਾਅਦ ਜਾ ਕੇ ਤੈਨੂੰ ਮਨੁੱਖਾ ਜਨਮ ਮਿਲਿਆ। ਚਾਰ ਪਾਉ ਦੋ ਸਿੰਗ ਗੁੰਗ ਮੁਖ ਤਬ ਕੈਸੇ ਗੁਰ ਕਹੀਐ। ਕਹਿੰਦੇ ਜਦੋਂ ਗਊ ਰੂਪ ਚ ਚਾਰ ਪੈਰ ਦੋ ਸਿੰਗ ਗਊ ਵਰਗਾ ਤੇਰਾ ਮੂੰਹ, ਉਦੋਂ ਤੇ ਤੋਂ ਨਾਮ ਨਹੀਂ ਸੀ ਜਪਿਆ ਜਾਂਦਾ। ਹੁਣ ਤੈਨੂੰ ਮਨੁੱਖਾ ਜਨਮ ਦਿੱਤਾ, ਹੁਣ ਤੈਨੂੰ ਸੋਹਣੀ ਕਾਇਆ, ਸੁੰਦਰ ਕਾਇਆ ਬਖਸ਼ੀ ਹੈ, ਸੋਹਣਾ ਸਰੀਰ ਬਖਸ਼ਿਆ, ਹੁਣ ਤੈਨੂੰ ਆਪਣੀ ਘੜੀਆਂ ਜਿਹੜੀਆਂ ਨੇ ਸਫਲ ਕਰ ਲੈਣੀਆਂ ਚਾਹੀਦੀਆਂ ਨੇ। ਤੈਨੂੰ ਇਸ ਸੰਸਾਰ ਦੇ ਵਿੱਚ ਆ ਕਰਕੇ ਉਸ ਪਰਮਾਤਮਾ ਵਾਹਿਗੁਰੂ ਦੇ ਗੁਣਗਾਨ ਕਰਨੇ ਚਾਹੀਦੇ ਨੇ, ਕਿਉਂਕਿ ਇਸ ਇਲਾਕੇ ਦੇ ਵਿੱਚ ਵਸਦੇ ਬਹੁਤ ਲੋਕ ਹੋਣਗੇ, ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਵਸਦੇ ਨੇ, ਪਰ ਤੁਸੀਂ ਭਾਗਾਂ ਵਾਲੇ ਹੋ ਜਿਹੜੇ ਸਤਿਗੁਰੂ ਦੀ ਸੰਗਤ ਦੇ ਵਿੱਚ ਆਏ ਹੋ। ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਤੇ ਆ ਕੇ ਸਤਿਗੁਰੂ ਦੇ ਚਰਨਾਂ 'ਚ ਬੇਨਤੀ ਕੀ ਕਰੀਏ, ਜੋਧੜੀ ਕੀ ਕਰੀਏ, ਅਰਦਾਸ ਕੀ ਕਰੀਏ ਕਿ ਸਤਿਗੁਰੂ ਜੀ ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾਡ ਵਿਖੈ ਵਿਖ ਖਾਹੀ, ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ, ਇੱਕ ਉੱਤਮ ਪੰਥ ਸੁਣਿਓ ਗੁਰ ਸੰਗਤ, ਤਹ ਮਿਲਤ ਜਮ ਤਰਾਸ ਮਿਟਾਈ। ਇੱਕ ਅਰਦਾਸ ਭਾਜ ਕੀਰਤ ਕੀ, ਗੁਰੂ ਰਾਮਦਾਸ ਰਾਖੋ ਸਰਨਾਈ। ਆ ਕੇ ਬੇਨਤੀ ਕਰੀਏ, ਜੋਦੜੀ ਕਰੀਏ ਕਿ ਸਤਿਗੁਰੂ ਜੀ, ਅਸੀਂ ਤਾਂ ਮੋਹ ਮਾਇਆ ਦੇ ਵਿੱਚ ਭੁੱਲੇ ਹੋਏ ਭਟਕੇ ਹੋਏ ਲੋਕ ਸੀ, ਅਸੀਂ ਤੇਰੇ ਚਰਨਾਂ ਦੇ ਵਿੱਚ ਆਏ ਹਾਂ, ਸਾਨੂੰ ਨਿਮਾਣਿਆਂ ਨੂੰ ਮਾਣ ਬਖਸ਼, ਸਾਨੂੰ ਨਿਤਾਣਿਆਂ ਨੂੰ ਤਾਣ ਬਖਸ਼, ਨਿਓਟਿਆਂ ਨੂੰ ਓਟ ਤੇ ਨਿਆਸਰਿਆਂ ਨੂੰ ਆਸਰਾ ਦੇ ਸਤਿਗੁਰੂ ਜੀ। ਵਿਣ ਤੁਧ ਹੋਰ ਜੇ ਮੰਗਣਾ ਸਿਰ ਦੁੱਖਾਂ ਕੇ ਦੁੱਖ, ਦੇਹ ਨਾਮ ਸੰਤੋਖੀਆ ਤਾਂ ਉਤਰੈ ਮਨ ਕੀ ਭੁੱਖ। ਸਤਿਗੁਰੂ ਜੀ ਸੱਚੇ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਪਾਵਨ ਰੱਬੀ ਬਾਣੀ ਸੁੱਖਾਂ ਦੇਵਣੀ ਸ੍ਰੀ ਸੁਖਮਨੀ ਸਾਹਿਬ ਦੇ ਵਿੱਚ ਸਾਨੂੰ ਸਿਮਰਨ ਦੀ, ਬਾਣੀ ਪੜ੍ਹਨ ਦੀ ਏਡੀ ਕੁ ਵੱਡੀ ਮਹੱਤਤਾ ਦੱਸੀ ਹੈ ਕਿ ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਾਲ ਕਲੇਸ਼ ਤਨ ਮਾਹੇ ਮਿਟਾਵੋ। ਕਹਿੰਦੇ ਕਾਲ ਕਲੇਸ਼ ਸਾਰੇ ਕੱਟੇ ਜਾਣਗੇ ਸਿਮਰਨ ਮਾਤਰ ਦੇ ਨਾਲ, ਉਸ ਪਰਮਾਤਮਾ ਵਾਹਿਗੁਰੂ ਨੂੰ, ਪਰਮੇਸ਼ਰ ਨੂੰ ਹਾਜ਼ਰ ਨਾਜ਼ਰ ਜਾਣ ਕੇ। ਹਮੇਸ਼ਾ ਹੀ ਸਤਿਗੁਰੂ ਦੇ ਚਰਨਾਂ ਦਾ ਧਿਆਨ ਕਰਕੇ ਆਖਿਆ ਕਰੀਏ, ਆਪਣੀਆਂ ਹਾਜ਼ਰੀਆਂ ਲਵਾਇਓ ਸਾਰੇ, ਇੱਕੋ ਵਾਰ ਕਹਿਣ ਤੇ ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਜਾਂ ਵਾਲਿਆ ਕੀਤੇ ਉਪਕਾਰ ਤੇਰੇ, ਜੀਵਨ ਬਖਸ਼ ਗਏ ਲੱਖਾਂ ਨਤਾਣਿਆਂ ਨੂੰ, ਭਗਤੀ ਸ਼ਕਤੀ ਦਾ ਤੁਸਾਂ ਸੁਮੇਲ ਕੀਤਾ, ਦਿੱਤਾ ਬਦਲ ਰਿਵਾਜ ਪੁਰਾਣਿਆਂ ਨੂੰ। ਐਸੀ ਤੇਗ ਤੁਸਾਂ ਜੰਗ ਦੇ ਵਿੱਚ ਵਾਹੀ, ਜੰਗ ਵਿੱਚ ਰੋਲਿਆ ਰਾਜਿਆਂ ਰਾਣਿਆਂ ਨੂੰ। ਇੱਕ ਵੀ ਜੰਗ ਸਤਿਗੁਰੂ ਜੀ ਨੇ ਜਰ ਜ਼ੁਲਮ ਦੀ ਜ਼ਮੀਨ ਵਿੱਚ ਨਹੀਂ ਲੜੀ। ਇਹ ਜਿਹੜੀ ਮੁਬਾਰਕ ਧਰਤੀ, ਇਹ ਪਵਿੱਤਰ ਧਰਤੀ, ਜਿਸ ਸਥਾਨ ਤੇ ਤੁਸੀਂ ਸਾਰੇ ਨਤਮਸਤਕ ਹੋਣ ਦੇ ਲਈ ਆਏ ਹੋ, ਵੱਡਿਆਂ ਭਾਗਾਂ ਵਾਲੇ ਹੋ। ਇੱਥੇ ਵੱਡੀ ਗਿਣਤੀ ਦੇ ਵਿੱਚ ਗੁੱਜਰ ਬਰਾਦਰੀ ਦੇ ਲੋਕ, ਸੈਣੀ ਬਰਾਦਰੀ ਦੇ ਲੋਕ ਲੁਬਾਣੇ ਤੇ ਵਣਜਾਰੇ ਸਿੱਖ ਇੱਥੇ ਵਸਦੇ ਸੀ। ਤੇ ਜਦੋਂ ਸਤਿਗੁਰੂ ਜੀ ਪੌਂਟਾ ਸਾਹਿਬ ਵੱਲੋਂ ਆਏ, ਇੱਥੋਂ ਦੀ ਰਾਣੀ ਇਹਨੇ ਬੇਨਤੀ ਕੀਤੀ, ਕਿਉਂਕਿ ਉਹ ਗੁਰੂ ਘਰ ਦੀ ਪੱਕੀ ਸਿੱਖ ਸੀ। ਉਹਨੇ ਬੇਨਤੀ ਕੀਤੀ ਕਿ ਸਤਿਗੁਰੂ ਜੀ ਇੱਥੇ ਉਤਾਰਾ ਜ਼ਰੂਰ ਕਰਿਓ, ਇੱਥੇ ਜ਼ਰੂਰ ਆ ਕੇ ਉਧਾਰ ਕਰਿਓ ਇਸ ਇਲਾਕੇ ਦਾ। ਸਤਿਗੁਰੂ ਜੀ ਨੇ ਇਸ ਥਾਂ ਤੇ, ਇਸ ਬਾਗ ਦੇ ਵਿੱਚ ਆ ਕੇ ਉਤਾਰਾ ਕੀਤਾ ਤੇ ਉਹ ਰਾਣੀ ਆਪਣੇ ਸੇਵਕਾਂ ਦੇ ਨਾਲ ਸਤਿਗੁਰੂ ਜੀ ਦੇ ਦਰਸ਼ਨਾਂ ਦੇ ਲਈ ਆਈ ਤੇ ਆ ਕੇ ਸਤਿਗੁਰੂ ਜੀ ਤੋਂ ਵਰ ਮੰਗਿਆ। ਕੀ ਵਰ ਮੰਗਿਆ? ਕਿ ਸਤਿਗੁਰੂ ਜੀ ਇਸ ਸਥਾਨ ਤੇ ਜਿਹੜਾ ਵੀ ਕੋਈ ਆਵੇ, ਕਿਸੇ ਵੀ ਧਰਮ, ਕਿਸੇ ਵੀ ਜਾਤ, ਕਿਸੇ ਵੀ ਬਰਾਦਰੀ ਨਾਲ ਸੰਬੰਧ ਰੱਖਦਾ ਹੋਵੇ, ਤੇਰੇ ਦਰ ਤੋਂ ਆ ਕੇ ਜਿਹੜਾ ਵੀ ਖਾਲੀ ਝੋਲੀ ਲੈ ਕੇ ਆਵੇ, ਇੱਥੋਂ ਭਰ ਕੇ ਜਾਵੇ, ਮੂੰਹੋਂ ਮੰਗੀਆਂ ਮੁਰਾਦਾਂ ਪਾਵੇ ਤੇ ਤੇਰੇ ਗੁਣ ਗਾਉਂਦਾ ਹੋਇਆ ਜਾਵੇ, ਕਿਸੇ ਵੀ ਧਰਮ ਜਾਤ ਬਰਾਦਰੀ ਦਾ ਆ ਕੇ ਇੱਥੋਂ ਖਾਲੀ ਨਾ ਮੁੜੇ। ਅੱਜ ਵੀ ਅਰਦਾਸਾਂ ਪੂਰੀਆਂ ਹੁੰਦੀਆਂ ਨੇ, ਅੱਜ ਵੀ ਬੇਨਤੀਆਂ ਪੂਰੀਆਂ ਹੁੰਦੀਆਂ ਨੇ। ਜਿਹੜੇ ਵੀ ਲੋਕ ਰਾਣੀ ਦੇ ਰਾਏਪੁਰ ਕਰਕੇ, ਹੁਣ ਇਹ ਪਹਿਲਾਂ ਕੱਲਾ ਰਾਏਪੁਰ ਸੀ, ਹੁਣ ਇਹਨੂੰ ਰਾਣੀ ਦਾ ਰਾਏਪੁਰ ਬਣਾਇਆ ਸਤਿਗੁਰ ਨੇ, ਇਸ ਇਲਾਕੇ ਨੂੰ ਉਸ ਰਾਣੀ ਕਰਕੇ ਮਸ਼ਹੂਰ ਕਰ ਦਿੱਤਾ। ਅੱਜ ਇਸ ਥਾਂ ਤੇ ਜੇ ਮੇਲੇ ਲੱਗਦੇ ਨੇ, ਅੱਜ ਇੱਥੇ ਜੋੜ ਮੇਲ ਹੁੰਦੇ ਨੇ, ਇੱਥੇ ਸੰਗਰਾਂਦ ਭਰਦੀ, ਇੱਥੇ ਪੂਰਨਮਾਸ਼ੀ ਭਰਦੀ, ਇੱਥੇ ਅੰਮ੍ਰਿਤ ਵੇਲੇ ਨਿਤਨੇਮ ਦੀਆਂ ਦਾਤਾਂ ਮਿਲਦੀਆਂ ਨੇ। ਐਤਵਾਰ ਨੂੰ ਸਤਿਗੁਰ ਦੀ ਸੰਗਤ ਇੱਥੇ ਜੁੜਦੀ ਹੈ।
ਇਹ ਥਾਨ ਪੂਜਣ ਯੋਗ ਨੇ। ਜਿੱਥੇ ਜਾਏ ਵਹੈ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜੇ। ਜਿੱਥੇ ਸਤਿਗੁਰੂ ਜੀ ਦੇ ਚਰਨ ਪਏ ਹੋਣ, ਉਹ ਮੁਬਾਰਕ ਧਰਤੀ, ਉਹ ਪਵਿੱਤਰ ਧਰਤੀ ਜਿੱਥੇ ਸਾਰੇ ਤੁਸੀਂ ਅਰਦਾਸਾਂ ਲੈ ਕੇ ਆਏ ਹੋ, ਜਿਨ੍ਹਾਂ ਦੀਆਂ ਅਰਦਾਸਾਂ ਪੂਰੀਆਂ ਹੁੰਦੀਆਂ ਨੇ, ਉਹ ਸਤਿਗੁਰੂ ਜੀ ਦਾ ਸ਼ੁਕਰਾਨਾ ਕਰਨ ਦੇ ਲਈ ਕੋਈ ਸੁੱਖਾਂ ਦੀ ਮਣੀ ਸੁਖਮਨੀ ਸਾਹਿਬ ਦਾ ਜਾਪ ਕਰਾਉਂਦਾ ਹੈ, ਕੋਈ ਅਖੰਡ ਪਾਠ ਸਾਹਿਬ ਦਾ ਜਾਪ ਕਰਾਉਂਦਾ ਹੈ। ਅਰਦਾਸ ਜਿਹੜੀ ਹੈ ਉਹ ਮਨ ਤੋਂ ਕੀਤੀ ਜਾਵੇ ਨਾ, ਬਿਰਥੀ ਕਦੇ ਨਾ ਹੋਵੇ। ਜਨ ਕੀ ਅਰਦਾਸ ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਪਾਸ। ਸਾਨੂੰ ਤੇ ਮੰਗਣਾ ਹੀ ਨਹੀਂ ਆਉਂਦਾ, ਅਸੀਂ ਤੇ ਜਦੋਂ ਵੀ ਆਉਂਦੇ ਹਾਂ ਅਲਾਂਭੇ ਲੈ ਕੇ ਆਉਂਦੇ ਹਾਂ।
ਓਏ ਪ੍ਰਸ਼ਾਦ ਵਾਲੇ ਕਾਊਂਟਰ ਤੇ ਭੇਜ ਦੇ ਕਿਸੇ ਨੂੰ।
ਅਸੀਂ ਜਦੋਂ ਵੀ ਗੁਰਦੁਆਰੇ ਆਈਏ, ਅਸੀਂ ਆ ਕੇ ਅਲਾਂਭਾ ਦਿੰਦੇ ਹਾਂ ਕਿ ਸਾਡਾ ਫਲਾਣਾ ਕੰਮ ਨਹੀਂ ਬਣਿਆ, ਸਾਡੀ ਫਲਾਣੀ ਚੀਜ਼ ਰਹਿ ਗਈ, ਸਾਡਾ ਇਹ ਨੁਕਸਾਨ ਹੋ ਗਿਆ।
ਮੈਂ ਵੀਡੀਓ ਬਣਾਉਣਾ ਪਿਆ। ਅੱਗੋਂ ਹੁਣ ਅਗਲੇ ਕਹਿੰਦੇ ਸਾਰੇ ਹੀ ਬਣਾਉਣੇ ਯਾਰ, ਪਰ ਤੂੰ ਹੀ ਫਸਾ ਕੇ ਗਿਆ।
ਪਰ ਗੁਰੂ ਪਿਆਰ ਵਾਲਿਓ, ਦਸ ਵਸਤੂ ਲੈ ਪਾਛੈ ਪਾਵੈ, ਏਕ ਵਸਤ ਕਾਰਨ ਵਿਖੋਟ ਗਵਾਵੈ। ਕਹਿੰਦੇ ਦਸ ਜਿਹੜੀਆਂ ਤੈਨੂੰ ਦਿੱਤੀਆਂ ਸੀ ਉਹਨਾਂ ਨੂੰ ਪਿੱਛੇ ਛੱਡ ਕੇ ਜਿਹੜੀ ਇੱਕ ਨਹੀਂ ਮਿਲੀ ਉਹਦੇ ਕਰਕੇ ਉਲਾਂਭਾ ਲੈ ਕੇ ਆ ਗਿਆ। ਦਸ ਭੀ ਨਾ ਦੇ, ਇੱਕ ਭੀ ਨਾ ਦੇ, ਦਸ ਭੀ ਹਿਰਲੇ ਤੋ ਮੂੜਾ ਕੋ ਕਿਆ ਕਰੇ। ਕਹਿੰਦੇ ਇੱਕ ਵੀ ਨਾ ਦੇਵੇ ਤੇ ਜਿਹੜੀਆਂ ਦਸ ਤੈਨੂੰ ਦਿੱਤੀਆਂ ਸੀ ਉਹ ਵੀ ਖੋਹ ਲਵੇ, ਫਿਰ ਤੂੰ ਕੀ ਕਰ ਸਕਦਾ ਹੈ? ਜਿਸ ਦਰ ਤੋਂ ਸਿਰ ਨਾਹੀ ਚਾਰਾ, ਤਾਂ ਕੋ ਕੀਜੈ ਸਦ ਨਮਸਕਾਰ। ਜਿਨ੍ਹਾਂ ਤੇ ਸਤਿਗੁਰੂ ਜੀ ਕਿਰਪਾ ਕਰਨ, ਜਿਨ੍ਹਾਂ ਨੂੰ ਸਤਿਗੁਰੂ ਜੀ ਰਹਿਮਤ ਬਖਸ਼ਣ, ਜਿਨ੍ਹਾਂ ਤੇ ਸਤਿਗੁਰੂ ਜੀ ਨੇ ਕਿਰਪਾ ਕੀਤੀ, ਭਾਵੇਂ ਉਹ ਗੁੱਜਰ ਬਰਾਦਰੀ ਨਾਲ ਸੰਬੰਧਿਤ ਸੀ, ਭਾਵੇਂ ਸੈਣੀ ਸੀ, ਭਾਈ ਵਣਜਾਰੇ ਸੀ, ਭਾਵੇਂ ਲੱਖੀ ਸ਼ਾਹ ਵਣਜਾਰੇ ਦੇ ਵਾਰਸ ਸੀ, ਭਾਵੇਂ ਲੱਖਣ ਮੱਖਣ ਸ਼ਾਹ ਲਵਾਣੇ ਦੇ ਵਾਰਸ ਸੀ, ਪਰ ਉਹ ਫਿਰ ਗੁਰੂ ਦੇ ਪੱਕੇ ਸਿੱਖ ਬਣ ਗਏ। ਅੱਜ ਵੀ ਸਿਰ ਤੇ ਦਸਤਾਰਾਂ ਸੋਹਣੀਆਂ ਨੇ, ਸੋਹਣੇ ਦਾੜੇ ਪ੍ਰਕਾਸ਼ ਨੇ, ਘਰਾਂ ਦੇ ਵਿੱਚ ਬਾਣੀ ਦਾ ਪ੍ਰਕਾਸ਼ ਹੈ, ਅੱਜ ਵੀ ਗੁਰਸਿੱਖੀ ਦੇ ਵਿੱਚ ਪੱਕੇ ਨੇ। ਸੋ ਪੀੜ੍ਹੀ ਦਰ ਪੀੜ੍ਹੀ ਜਿਹੜੀ ਆਪਾਂ ਦੱਸਦੇ ਜਾਈਏ ਕਿ ਸਾਡੇ ਪੁਰਖਿਆਂ ਦੀਆਂ ਕਿਵੇਂ ਦੀਆਂ ਵਡਿਆਈਆਂ ਸੀ, ਕਿਵੇਂ ਸਤਿਗੁਰੂ ਜੀ ਦੇ ਨਾਲ ਮੇਲ ਮਿਲਾਪ ਹੋਏ ਤੇ ਕਿਵੇਂ ਸਤਿਗੁਰੂ ਜੀ ਦੀਆਂ ਵਡਿਆਈਆਂ ਲੈ ਕੇ ਇਸ ਸਥਾਨ ਤੋਂ ਬੇਅੰਤ ਲੋਕ ਜਿਹੜੇ ਨੇ ਆਪਣੀਆਂ ਝੋਲੀਆਂ ਭਰ ਕੇ ਜਾਂਦੇ ਨੇ। ਸੋ ਗੁਰੂ ਪਿਆਰ ਵਾਲਿਓ, ਸਤਿਗੁਰੂ ਜੀ ਨੇ ਸਾਨੂੰ ਐਡੇ ਕੁ ਬਲੀ ਯੋਧੇ, ਐਡੇ ਤਕੜੇ, ਐਡੇ ਪਰਉਪਕਾਰੀ ਸਿੱਖ ਬਣਾਇਆ ਕਿ ਜਿੱਦਾਂ ਦੇ ਸਿੱਖ ਇੱਕ ਵਾਰੀ ਜਿਹੜੇ ਆਪਣੀ ਸਿੱਖੀ ਤੇ ਪੱਕੇ ਹੋ ਗਏ, ਪਹਿਰਾ ਦੇਣ ਲੱਗੇ, ਉਹ ਕਦੇ ਡੋਲੇ ਨਹੀਂ। ਉਹ ਫਿਰ ਅਡੋਲ ਹੋ ਕੇ ਖੜ ਗਏ। ਉਹ ਚਾਹੇ ਬੰਦ-ਬੰਦ ਕੱਟਿਆ ਗਿਆ, ਚਾਹੇ ਖੋਪਰ ਉਤਾਰੇ ਗਏ, ਚਾਹੇ ਆਰਿਆਂ ਨਾਲ ਚੀਰੇ ਗਏ, ਪਰ ਉਹਨਾਂ ਨੇ ਆਪਣੀ ਸਿੱਖੀ ਜਿਹੜੀ ਆ ਕੇਸਾਂ ਸਵਾਸਾਂ ਨਾਲ ਨਿਭਾਈ ਹੈ। ਉਹਨਾਂ ਨੇ ਫਿਰ ਆਪਣੇ ਗੁਰੂ ਤੇ ਭਰੋਸਾ ਰੱਖ ਕੇ, ਅਕੀਦਾ ਰੱਖ ਕੇ, ਉਹਨਾਂ ਨੇ ਸਤਿਗੁਰੂ ਜੀ ਦੇ ਚਰਨਾਂ ਦਾ ਧਿਆਨ ਰੱਖ ਕੇ ਆਪ ਸਤਿਗੁਰੂ ਜੀ ਦੇ ਚਰਨਾਂ ਦੇ ਨਾਲ ਜੁੜੇ ਤੇ ਲੋਕਾਂ ਨੂੰ ਜੋੜਿਆ। ਉਹ ਆਪ ਆਪ ਜਿਹੜੇ ਖੁਦ ਬਾਣੀ ਪੜ੍ਹਦੇ ਹੋਣ ਤੇ ਉਹ ਹੋਰ ਨੂੰ ਵੀ ਉਪਦੇਸ਼ ਦੇ ਸਕਦੇ ਨੇ, ਪਰ ਅਵਰੈ ਕੋ ਉਪਦੇਸ਼ ਤੇ ਮੁਖ ਮੈਂ ਭਰੈ ਰੇਤ ਵਾਲੀ ਗੱਲ ਤਾਂ ਸੱਚ ਹੋ ਜਾਂਦੀ ਆ ਕਿ ਅਵਰ ਉਪਦੇਸੈ ਆਪ ਨਾ ਕਰੈ, ਆਵਤ ਜਾਵਤ ਜਨਮੈ ਮਰੈ। ਕਹਿੰਦਾ ਲੋਕਾਂ ਨੂੰ ਸਿੱਖਿਆ ਦਿੰਦਾ ਫਿਰਦਾ, ਆਪ ਤੂੰ ਕਦੇ ਕੀਤਾ ਹੀ ਨਹੀਂ, ਆਪ ਤੂੰ ਬਾਣੀ ਪੜ੍ਹੀ ਨਹੀਂ। ਬਾਣੀ ਸਤਿਗੁਰੂ ਦੀ ਜਿਹੜੀ ਆ ਧੁਰ ਦਰਗਾਹ ਤੋਂ ਆਈ ਹੈ, ਉੱਚੀ ਸੁੱਚੀ ਬਾਣੀ ਹੈ। ਇਹ ਬਾਣੀ ਜਿਹੜੀ ਹੈ, ਇਹਦਾ ਰਸ ਜਿਹੜਾ ਇਹ ਰਸਨਾ ਦੇ ਉੱਪਰ ਰਸ ਲਿਆ ਦਿੰਦਾ ਹੈ। ਜਿਹੜੇ ਲੋਕ ਬਾਣੀ ਪੜ੍ਹਦੇ ਨੇ, ਜਿਹੜੇ ਲੋਕ ਇਹਨਾਂ ਕੰਨਾਂ ਦੇ ਨਾਲ ਬਾਣੀ ਸੁਣਦੇ ਨੇ, ਇਹ ਸਰਵਣੋ ਮੇਰਿਓ ਸਾਚਾ ਸੁਣਨਾ ਨੂੰ ਪਠਾਏ, ਸਰੀਰ ਲਾਏ ਸੁਣੋ ਸਤ ਬਾਣੀ, ਜਿਤ ਸੁਣੀ ਮਨ ਤਨ ਹਰਿਆ ਹੋਆ, ਰਸਨਾ ਰਸ ਸਮਾਣੀ। ਸਤਿਗੁਰੂ ਜੀ ਦੀ ਕਿਰਪਾ ਦੇ ਨਾਲ ਧੁਰ ਦਰਗਾਹੋਂ ਆਈ ਹੋਈ ਬਾਣੀ, ਜਿਸ ਬਾਣੀ ਨੂੰ ਪੜ੍ਹ ਕੇ, ਜਿਸ ਬਾਣੀ ਨੂੰ ਸੁਣ ਕੇ ਪਿੰਗਲੇ ਪਰਬਤ ਚੜ੍ਹ ਜਾਂਦੇ ਨੇ, ਕੋਹੜੀਆਂ ਦੇ ਰੋਗ ਦੂਰ ਹੋ ਜਾਂਦੇ ਨੇ। ਜਿਸ ਬਾਣੀ ਨੂੰ ਪੜ੍ਹਨ ਦੇ ਨਾਲ ਅਨੇਕਾਂ ਰੋਗ, ਅਨੇਕਾਂ ਦੁੱਖ ਕੱਟੇ ਜਾਂਦੇ ਨੇ, ਅਨੇਕਾਂ ਕਲੇਸ਼ ਕੱਟੇ ਜਾਂਦੇ ਨੇ। ਉਸ ਬਾਣੀ ਨੂੰ ਆਪਾਂ ਪੜ੍ਹੀਏ ਤੇ ਸੁਣੀਏ। ਗਾਵੋ ਸੁਣੋ ਪੜ੍ਹੋ ਨਿਤ ਭਾਈ। ਆਪਾਂ ਬਾਣੀ ਨੂੰ ਗਾਈਏ, ਸੁਣੀਏ ਤੇ ਪੜ੍ਹੀਏ। ਇਸ ਰੱਬੀ ਬਾਣੀ ਦੀ ਉਸਤਤ ਕਰਦੀ ਹੋਈ ਕਵਿਤਾ ਦਾਸ ਸਤਨਾਮ ਸਿੰਘ ਟਾਂਡਾ, ਮੇਰੇ ਨਾਲ ਰਮਨਦੀਪ ਕੌਰ, ਨਾਲ ਸਿਮਰਨਜੀਤ ਕੌਰ ਤੇ ਨਾਲ ਜਤਿੰਦਰ ਸਿੰਘ ਜੀ ਬਿੰਦਰਖ ਇਹ ਇਉਂ ਕਹਿਣ ਲੱਗੇ ਨੇ ਜੀ।
ਦੋਵੇਂ ਹੱਥ ਜੋੜ ਖੜੇ ਚਰਨਾਂ ਦੇ ਵਿੱਚ ਤੇਰੇ, ਮਿਹਰ ਵਾਲਾ ਹੱਥ ਫੇਰ ਧਰਿਓ। ਹੋਈ ਗੁਸਤਾਖੀ ਸਭ ਜਾਣ ਅਣਜਾਣ, ਸਾਨੂੰ ਆਪਣੇ ਹੀ ਜਾਣ ਮਾਫ ਕਰਿਓ। ਦੋਵੇਂ ਹੱਥ ਜੋੜ ਖੜੇ ਚਰਨਾਂ ਦੇ ਵਿੱਚ ਤੇਰੇ, ਮਿਹਰ ਵਾਲਾ ਹੱਥ ਫੇਰ ਧਰਿਓ। ਹੋਈ ਗੁਸਤਾਖੀ ਸਭ ਜਾਣ ਅਣਜਾਣ, ਸਾਨੂੰ ਆਪਣੇ ਹੀ ਜਾਣ ਮਾਫ ਕਰਿਓ। ਰੱਖ ਲਈ ਸਭਾ ਦੇ ਵਿੱਚ ਲਾਜ ਤੂੰ ਨਿਮਾਣਿਆਂ ਦੀ, ਰੱਖ ਲਈ ਸਭਾ ਦੇ ਵਿੱਚ ਲਾਜ ਤੂੰ ਨਿਮਾਣਿਆਂ ਦੀ, ਇੱਕੋ ਇੱਕ ਤੇਰੀ ਹਿੱਤ ਵਾਲੀ ਦਾਤਿਆ। ਬਾਣੀ ਨਾਲ ਬਾਣਾ ਫੇਰ ਭੁੱਲਣੇ ਨੀ ਰਾਜ ਦੇ, ਗੂੰਗੇ ਤੋਂ ਅਰਥ ਕਰਾ ਲਈ ਦਾਤਿਆ। ਬਾਣੀ ਨਾਲ ਬਾਣਾ ਫੇਰ ਬੋਲਣੇ ਦੀ ਜਾਂਚ ਦੇਵੀਂ, ਗੂੰਗੇ ਤੋਂ ਅਰਥ ਕਰਾ ਲਈ ਦਾਤਿਆ। ਤੇਰੀ ਮਿਹਰ ਹੋਵੇ ਗੁਰੂ, ਤੇਰੀ ਮਿਹਰ ਹੋਵੇ ਗੁਰੂ, ਪਿੰਗਲਾ ਪਹਾੜ ਚੜੇ, ਅਰਸ਼ਾਂ ਤੋਂ ਫਰਸ਼ੀ ਉਤਾਰ ਦੇ। ਆਵੇ ਜੇ ਭਿਖਾਰੀ ਕੋਈ ਰਾਜ ਦੇ ਦੇ ਦੁਨੀਆ ਦਾ, ਜਾਨਾਂ ਦੇ ਦੁੱਖੜੇ ਛੁਡਾ ਦੇ। ਤੇਰੀ ਮਿਹਰ ਹੋਵੇ ਗੁਰੂ, ਤੇਰੀ ਮਿਹਰ ਹੋਵੇ ਗੁਰੂ, ਪਿੰਗਲਾ ਪਹਾੜ ਚੜੇ, ਅਰਸ਼ਾਂ ਤੋਂ ਫਰਸ਼ੀ ਉਤਾਰ ਦੇ। ਆਵੇ ਜੇ ਭਿਖਾਰੀ ਕੋਈ ਰਾਜ ਦੇ ਦੇ ਦੁਨੀਆ ਦਾ, ਜਾਨਾਂ ਦੇ ਦੁੱਖੜੇ ਛੁਡਾ ਦੇ। ਬਿਨਾਂ ਬੋਲੇ ਦਿਲ ਵਾਲੀ ਜਾਨ ਲੈਂਦਾ ਗੁਰੂ ਸਾਰੀ, ਬਿਨਾਂ ਬੋਲੇ ਦਿਲ ਵਾਲੀ ਜਾਨ ਲੈਂਦੇ ਗੁਰੂ ਸਾਰੀ, ਲੱਗ ਚੱਲੀ ਜ਼ਿੰਦਗੀ ਸੁਖਾਲੀ ਦਾਤਿਆ। ਬਾਣੀ ਨਾਲ ਬਾਣਾ ਫੇਰ ਬੋਲਣੇ ਦੀ ਜਾਂਚ ਦੇਵੀਂ, ਗੂੰਗੇ ਤੋਂ ਅਰਥ ਕਰਾ ਲਈ ਦਾਤਿਆ। ਬਾਣੀ ਨਾਲ ਬਾਣਾ ਫੇਰ ਬੋਲਣੇ ਦੀ ਜਾਂਚ ਦੇਵੀਂ, ਗੂੰਗੇ ਤੋਂ ਅਰਥ ਕਰਾ ਲਈ ਦਾਤਿਆ। ਦੇਖਿਆ ਮੈਂ ਤੋੜਦਾ ਹੰਕਾਰੀਆਂ ਦਾ ਮਾਨ ਹਸਤੀ, ਦੁਨੀਆ ਤੇ ਆਪ ਚੱਲ ਆ ਗਿਆ। ਧੰਨ ਗੁਰੂ ਨਾਨਕ ਦੀ ਰੱਬੀ ਉਹ ਜੋਤ ਵੇਖੀ, ਧੰਨ ਗੁਰੂ ਗੋਬਿੰਦ ਕਹਾ ਗਿਆ। ਵੇਖਿਆ ਮੈਂ ਤੋੜਦਾ ਹੰਕਾਰੀਆਂ ਦਾ ਮਾਨ ਹਸਤੀ, ਦੁਨੀਆ ਤੇ ਆਪ ਚੱਲ ਆ ਗਿਆ। ਧੰਨ ਗੁਰੂ ਨਾਨਕ ਦੀ ਰੱਬੀ ਉਹ ਜੋਤ ਵੇਖੀ, ਧੰਨ ਗੁਰੂ ਗੋਬਿੰਦ ਕਹਾ ਗਿਆ। ਹੱਥ ਬੰਨ ਚਰਨਾਂ ਤੇ ਝੁਕ ਜਾਂਦਾ ਸੀਸ ਤੇਰੇ, ਹੱਥ ਬੰਨ ਚਰਨਾਂ ਤੇ ਝੁਕ ਜਾਂਦਾ ਸੀਸ ਤੇਰੇ, ਦੁਨੀਆ ਦਾ ਨੂਰ ਇੱਕ ਪਾਲੀ ਦਾਤਿਆ। ਬਾਣੀ ਨਾਲ ਬਾਣਾ ਫੇਰ ਬੋਲਣੇ ਦੀ ਜਾਂਚ ਦੇਵੀਂ, ਗੂੰਗੇ ਤੋਂ ਅਰਥ ਕਰਾ ਲਈ ਦਾਤਿਆ। ਬਾਣੀ ਨਾਲ ਬਾਣਾ ਫੇਰ ਬੋਲਣ ਦੀ ਸਾਂਝ ਦੇਵੀਂ, ਗੂੰਗੇ ਕੋਲੋਂ ਅਰਥ ਕਰਾਈ ਦਾਤਿਆ। ਬਹੁਤ ਕੀ ਅਨੋਖੇ ਹਨ, ਬਹੁਤ ਕੀ ਅਨੋਖੇ ਇਸ ਜਗ ਇਤਿਹਾਸ ਤੇਰਾ, ਦੁਨੀਆ ਤੇ ਵੱਖਰਾ ਕਹਾ ਗਿਆ। ਤਵੀ ਉੱਤੇ ਕੀਤੇ ਗੁਰੂ ਦਿੱਲੀ ਚ ਸ਼ਹੀਦੀ ਪਾਈ, ਕੰਧਾਂ ਵਿੱਚ ਪੁੱਤਰ ਚਿਣਾ ਗਿਆ। ਬਹੁਤ ਕੀ ਅਨੋਖੇ ਹਨ, ਬਹੁਤ ਕੀ ਅਨੋਖੇ ਇਸ ਜਗ ਇਤਿਹਾਸ ਤੇਰਾ, ਦੁਨੀਆ ਤੇ ਵੱਖਰਾ ਕਹਾ ਗਿਆ। ਤਵੀ ਉੱਤੇ ਕੀਤੇ ਗੁਰੂ ਦਿੱਲੀ ਚ ਸ਼ਹੀਦੀ ਪਾਈ, ਕੰਧਾਂ ਵਿੱਚ ਪੁੱਤਰ ਚਿਣਾ ਗਿਆ। ਤੇਰੀ ਮਿਹਰ ਨਾਲ ਚੱਲੇ ਕਲਮ ਇੱਕ ਮਿਲ ਤੇਰੀ, ਤੇਰੀ ਮਿਹਰ ਨਾਲ ਚੱਲੇ ਕਲਮ ਇੱਕ ਮਿਲ ਤੇਰੀ, ਚਾਨੇ ਪ੍ਰੀਤ ਤੇਰੇ ਪਾਰੀ ਦਾਤਿਆ। ਬਾਣੀ ਨਾਲ ਬਾਣਾ ਫੇਰ ਬੋਲਣ ਦੀ ਸਾਂਝ ਦੇਵੀਂ, ਗੂੰਗੇ ਕੋਲੋਂ ਅਰਥ ਕਰਾਈ ਦਾਤਿਆ। ਬਾਣੀ ਨਾਲ ਬਾਣਾ ਫੇਰ ਬੋਲਣ ਦੀ ਸਾਂਝ ਦੇਵੀਂ, ਗੂੰਗੇ ਕੋਲੋਂ ਅਰਥ ਕਰਾਈ ਦਾਤਿਆ। ਗੂੰਗੇ ਕੋਲੋਂ ਅਰਥ ਕਰਾਈ ਦਾਤਿਆ। ਗੂੰਗੇ ਕੋਲੋਂ ਅਰਥ ਕਰਾਈ ਦਾਤਿਆ।